ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਗੱਲ ਕਰਦੇ ਹਾਂ ਸੋਲਾਂ ਨਵੰਬਰ ਦਿਨ ਐਤਵਾਰ ਨੂੰ ਹੋਣ ਵਾਲੇ ਕਬੱਡੀ ਕੱਪਾਂ ਬਾਰੇ। ਕਰੋ ਨੋਟ ਫਿਰ ਅੱਜ ਹੋਣ ਵਾਲੇ ਕਬੱਡੀ ਕੱਪ।
ਹਾਂਜੀ ਮਿੱਤਰੋ, ਅੱਜ ਹੋ ਰਿਹਾ ਹੈ ਕਬੱਡੀ ਦਾ ਵੱਡਾ ਕੱਪ ਜੰਡੂ ਸਿੰਘਾਂ ਦੀ ਧਰਤੀ ਜ਼ਿਲ੍ਹਾ ਜਲੰਧਰ ਵਿਖੇ, ਜਿੱਥੇ ਕਬੱਡੀ ਦੀਆਂ ਚਾਰ ਕਲੱਬਾਂ ਪਹੁੰਚ ਰਹੀਆਂ ਨੇ: ਜੰਡਿਆਲਾ ਮੰਝਕੀ ਕਲੱਬ, ਸ੍ਰੀ ਅਨੰਦਪੁਰ ਸਾਹਿਬ ਭੋਲੇਵਾਲ, ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਤੇ ਬਾਬਾ ਜਵਾਹਰ ਦਾਸ ਜੀ ਕਲੱਬ ਸੂਸਾਂ। ਇੱਥੇ ਪਹਿਲਾ ਇਨਾਮ ਹੈ ਇੱਕ ਲੱਖ ਰੁਪਈਆ ਤੇ ਦੂਜਾ ਇਨਾਮ ਇਕਿਆਸੀ ਹਜ਼ਾਰ ਰੁਪਈਆ ਹੈਗਾ ਤੇ ਮੋਟਰਸਾਈਕਲ ਦਿੱਤੇ ਜਾਣਗੇ ਬੈਸਟ ਜਾਫੀ ਤੇ ਰੇਡਰ ਨੂੰ।
ਅਗਲਾ ਕਬੱਡੀ ਕੱਪ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ ਸਰਾਭਾ ਵਿਖੇ ਕਰਵਾਇਆ ਜਾ ਰਿਹਾ, ਜਿਸ ਦਾ ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ ਰੁਪਈਆ, ਦੂਜਾ ਇਨਾਮ ਇੱਕ ਲੱਖ ਇੱਕ ਹਜ਼ਾਰ ਰੁਪਈਆ ਹੈ। ਕਬੱਡੀ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਸਿਰਫ ਸੋਲਾਂ ਟੀਮਾਂ ਦੇ ਮੈਚ ਹੀ ਕਰਵਾਏ ਜਾਣਗੇ। ਬੈਸਟ ਰੇਡਰ ਅਤੇ ਬੈਸਟ ਜਾਫੀ ਲਈ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਇਸ ਦਾ ਲਾਈਵ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ 'ਤੇ ਕਰਵਾਇਆ ਜਾਵੇਗਾ। ਅਗਲਾ ਕਬੱਡੀ ਕੱਪ ਕਾਲਜ ਸਟੇਡੀਅਮ ਨਾਭਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅੱਠ ਅਕੈਡਮੀਆਂ ਦੀਆਂ ਟੀਮਾਂ ਦੇ ਫਸਵੇਂ ਮੁਕਾਬਲੇ ਹੋਣਗੇ। ਇਸ ਦਾ ਪਹਿਲਾ ਇਨਾਮ ਦੋ ਲੱਖ ਰੁਪਏ ਅਤੇ ਦੂਜਾ ਇਨਾਮ ਡੇਢ ਲੱਖ ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਜਾਣਗੇ। ਬਹੁਤ ਹੀ ਤਕੜਾ ਕਬੱਡੀ ਦਾ ਕੱਪ ਹੋ ਰਿਹਾ ਹੈ ਨਾਭਾ ਵਿਖੇ। ਅਗਲਾ ਕਬੱਡੀ ਕੱਪ ਭਟਾਲ ਕਲਾਂ ਜ਼ਿਲ੍ਹਾ ਸੰਗਰੂਰ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਕਬੱਡੀ ਓਪਨ ਦੇ ਮੁਕਾਬਲਿਆਂ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਤਾਲੀ ਹਜ਼ਾਰ ਅਤੇ ਦੂਜਾ ਇਨਾਮ ਇਕੱਤੀ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਅਗਲਾ ਕਬੱਡੀ ਕੱਪ ਪਿੰਡ ਜਵਾਹਰ ਸਿੰਘ ਵਾਲਾ ਮੋਗਾ ਵਿਖੇ ਕਰਵਾਇਆ ਜਾ ਰਿਹਾ ਹੈ। ਕਬੱਡੀ ਓਪਨ ਵਿੱਚੋਂ ਇੱਕ ਖਿਡਾਰੀ ਬਾਹਰੋਂ ਖੇਡ ਸਕਦਾ ਹੈ, ਕੱਚਾ ਜਾਂ ਪੱਕਾ। ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਈਆ, ਦੂਜਾ ਇਨਾਮ ਪੱਚੀ ਹਜ਼ਾਰ ਰੁਪਈਆ, ਤੀਜਾ ਅਤੇ ਚੌਥਾ ਇਨਾਮ ਵੀ ਦਿੱਤਾ ਜਾਵੇਗਾ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ। ਬੈਸਟ ਰੇਡਰ ਅਤੇ ਜਾਫੀ ਨੂੰ ਇਕਵੰਜਾ ਸੌ ਰੁਪਈਆ ਅਤੇ ਕੱਪ। ਅਗਲਾ ਕਬੱਡੀ ਕੱਪ ਕਬੱਡੀ ਖਿਡਾਰੀ ਹਰਜੀਤ ਚਹਿਲਾਂ ਦੇ ਪਿੰਡ ਚਹਿਲਾਂ ਵਿਖੇ ਜ਼ਿਲ੍ਹਾ ਲੁਧਿਆਣਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਵਜਨੀ ਕਬੱਡੀ ਦੇ ਨਾਲ ਨਾਲ ਅੱਜ ਮਾਲਵਾ ਵਰਸਜ ਪੁਆਧ ਦਾ ਸ਼ੋਅ ਮੈਚ ਕਰਵਾਇਆ ਜਾਵੇਗਾ, ਜਿਸ ਵਿੱਚ ਬਹੁਤ ਹੀ ਤਕੜੇ ਖਿਡਾਰੀ ਖੇਡਣਗੇ। ਪੈਂਹਠ ਕਿੱਲੋ ਅਤੇ ਪਝੱਤਰ ਕਿੱਲੋ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਅਗਲਾ ਕਬੱਡੀ ਕੱਪ ਕਲਸੀਆਂ ਖੁਰਦ ਤਰਨਤਾਰਨ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਦੇ ਸ਼ੋਅ ਮੈਚ ਹੋਣਗੇ। ਬਹੁਤ ਹੀ ਤਕੜੇ ਮੈਚ ਹੋਣੇ ਹਨ ਪਿੰਡ ਕਲਸੀਆਂ ਖੁਰਦ ਜ਼ਿਲ੍ਹਾ ਤਰਨਤਾਰਨ ਵਿਖੇ। ਇਸ ਦਾ ਲਾਈਵ ਮਾਝਾ ਕਬੱਡੀ ਟੀਵੀ 'ਤੇ ਦਿਖਾਇਆ ਜਾਵੇਗਾ।
ਅਗਲਾ ਕਬੱਡੀ ਕੱਪ ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਦਾ ਵਿੱਚ ਕਬੱਡੀ ਆਲ ਓਪਨ ਦੀਆਂ ਅੱਠ ਕਲੱਬਾਂ ਖੇਡਣਗੀਆਂ। ਪਹਿਲਾ ਇਨਾਮ ਇੱਕ ਲੱਖ ਰੁਪਈਆ ਅਤੇ ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਈਏ ਦਿੱਤੇ ਜਾਣਗੇ। ਬਹੁਤ ਹੀ ਤਕੜਾ ਕਬੱਡੀ ਕੱਪ ਹੋ ਰਿਹਾ ਹੈ ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਵਿਖੇ। ਅਗਲਾ ਕਬੱਡੀ ਕੱਪ ਜੋਧ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ Majha Malwa ਦੀਆਂ ਟੀਮਾਂ ਦਰਮਿਆਨ ਤਕੜਾ ਮੈਚ ਖੇਡਿਆ ਜਾਵੇਗਾ। ਬਹੁਤ ਹੀ ਤਕੜੇ ਪਲੇਅਰ ਖੇਡਣੇ ਮਾਝੇ ਅਤੇ ਮਾਲਵੇ ਦੇ। ਮਿੱਤਰੋ, ਨਿਊਜ਼ੀਲੈਂਡ ਵਿੱਚ ਵੀ ਸਿਰਾ ਹੋ ਰਿਹਾ ਹੈ, ਜਿੱਥੇ ਕਬੱਡੀ ਦੇ ਦੋ ਕੱਪ ਹੋਣਗੇ। ਪਹਿਲਾ ਕਬੱਡੀ ਕੱਪ ਹੈਮਿਲਟਨ ਵਿਖੇ, ਜਿਸ ਦਾ ਲਾਈਵ ਕਬੱਡੀ ਤਿੰਨ ਸੌ ਪੈਂਹਠ ਡੋਟ ਕੌਮ 'ਤੇ ਚੱਲੇਗਾ। ਬਹੁਤ ਹੀ ਤਕੜੇ ਖਿਡਾਰੀ ਸਾਰੇ ਇੱਥੇ ਖੇਡਣਗੇ। ਦੂਜਾ ਕਬੱਡੀ ਕੱਪ ਵੀ ਨਿਊਜ਼ੀਲੈਂਡ ਵਿਖੇ ਹੋ ਰਿਹਾ ਹੈ, ਜਿਹੜਾ Malwa sports and culture club ਵੱਲੋਂ ਕਰਵਾਇਆ ਜਾ ਰਿਹਾ ਹੈ। ਇਹ ਬਰੂਸ ਪਲਮਨ ਪਾਰਕ, ਟਾਕਾਨਿਨੀ ਵਿਖੇ ਹੋਵੇਗਾ। ਇਸ ਦਾ ਲਾਈਵ ਪੰਜਾਬੀ ਟੀ ਵੀ 'ਤੇ ਚੱਲੇਗਾ। ਬਹੁਤ ਹੀ ਤਕੜੇ ਮੈਚ ਹੋ ਰਹੇ ਨੇ ਨਿਊਜ਼ੀਲੈਂਡ ਵਿਖੇ।
ਹਾਂਜੀ ਦੋਸਤੋ, ਕਿਵੇਂ ਲੱਗੀ ਆਪਣੀ ਇਹ video ਕਬੱਡੀ ਕੱਪਾਂ ਬਾਰੇ, comment ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ subscribe ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਤੁਹਾਡੇ ਨੇੜੇ ਤੇੜੇ ਜਾਂ ਤੁਹਾਡੇ ਆਪਣੇ ਪਿੰਡ ਵਿੱਚ ਜੇ ਕੋਈ ਕਬੱਡੀ ਕੱਪ ਹੁੰਦਾ ਹੈ ਤਾਂ ਉਸ ਦੀ ਜਾਣਕਾਰੀ ਜ਼ਰੂਰ ਦਿਆ ਕਰੋ, ਤਾਂ ਜੋ ਆਪਾਂ video ਵਿੱਚ ਪਾ ਸਕੀਏ। video ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।